ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਪਣੀਆਂ ਜੋ ਫਟੀਆਂ ਪੁਰਾਣੀਆਂ ਬਨੈਨਾ ਪਈਆਂ ਹੁੰਦੀਆਂ ਨੇ, ਉਹਦਾ ਇਸਤੇਮਾਲ ਆਪਾਂ ਕਿਵੇਂ ਕਰੀਏ। ਜੋ ਆਪਣੀਆਂ ਬਨੈਨਾ ਬਿਲਕੁਲ ਫਟ ਜਾਂਦੀਆਂ ਨੇ ਜਾਂ ਫਿਰ ਮਤਲਬ ਕਿ ਜਮੀ ਰੱਦੀ ਹੋ ਜਾਂਦੀਆਂ ਨੇ, ਬੋਦੀਆਂ ਹੋ ਜਾਂਦੀਆਂ ਨੇ, ਉਹਦਾ ਆਪਾਂ ਤੁਹਾਨੂੰ ਅੱਜ ਬਹੁਤ ਹੀ ਵਧੀਆ ਇਸਤੇਮਾਲ, ਇੱਕਦਮ ਹਟ ਕੇ ਇਸਤੇਮਾਲ ਕਰਕੇ ਦਿਖਾਉਂਦੇ ਹਾਂ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਵੀਡੀਓ। ਲੋ ਜੀ, ਇਹ ਹੈਗੀਆਂ ਨੇ ਜੀ ਆਪਣੀਆਂ ਬਨੈਨਾ। ਦੇਖੋ ਜੀ, ਇਹ ਬਨੈਨ ਮਤਲਬ ਕਿ ਬੱਚੇ ਪਾਉਂਦੇ ਨਹੀਂ ਹੈਗੇ, ਬਿਲਕੁਲ ਫਟੀ ਪਈ ਆ, ਛੇਦ ਹੋਏ ਪਏ ਨੇ ਬਨੈਨ ਦੇ ਵਿੱਚ। ਤੇ ਇਹਦਾ ਆਪਾਂ ਕਰਨਾ ਬਹੁਤ ਹੀ ਵਧੀਆ ਇਸਤੇਮਾਲ। ਤੇ ਲੋ ਜੀ, ਇਹਨੂੰ ਹੁਣ ਬਨੈਨ ਨੂੰ ਆਪਣਾ ਬਿਲਕੁਲ ਸੈਟਿੰਗ ਕਰਕੇ ਸਿੱਧਾ ਕਰਕੇ ਰੱਖ ਲੈਂਦੇ ਆ। ਮਤਲਬ ਕਿ ਜੋ ਆਪਣੀ ਮਤਲਬ ਕਿ ਟੇਢੀ ਮੇਢੀ ਨਹੀਂ ਰੱਖਣੀ ਹੈਗੀ, ਕਾਣੀ ਵੀਣੀ, ਬਿਲਕੁਲ ਸਿੱਧਾ ਕਰਕੇ ਵਸਾਉਣਾ ਆਪਾਂ ਨੇ ਬਨੈਨ ਨੂੰ ਇਸ ਤਰ੍ਹਾਂ ਇਦਾਂ। ਲੋ ਜੀ, ਇਦਾਂ ਆਪਾਂ ਸਿੱਧਾ ਕਰ ਲਈ ਇੱਕ ਬਰੋਬਰ, ਬਿਲਕੁਲ ਫਰਕ ਨਹੀਂ ਪੈਣ ਦੇਣਾ ਹੈਗਾ, ਬਿਲਕੁਲ ਸਿੱਧਮ ਸਿੱਧਾ ਰੱਖਣਾ, ਠੀਕ ਹੈ ਜੀ। ਲੋ ਜੀ, ਹੁਣ ਜਿਹੜੀ ਇਹ ਆਪਣੀ ਬਨੈਨ ਹੈ ਜੀ, ਇਹਨੂੰ ਆਪਾਂ ਸਿੱਧਾ ਕਰਕੇ ਰੱਖ ਲਿਆ ਇਦਾਂ। ਤੇ ਹੁਣ ਜਿਹੜਾ ਮਤਲਬ ਕਿ ਇਹਦਾ ਆਹ ਵਾਲਾ ਪਾਸਾ, ਇਹ ਵਾਲਾ ਪਾਸਾ, ਇਹ ਆਪਾਂ ਥੋੜਾ ਜਿਹਾ ਇੱਥੋਂ ਕੈਂਚੀ ਨਾਲ ਕਟਿੰਗ ਕਰ ਦਵਾਂਗੇ। ਤੇ ਇਹ ਕਟਿੰਗ ਕਰਕੇ ਜਿਹੜਾ ਆਹ ਵਾਲਾ ਪਾਸਾ ਨੀਚੇ ਵਾਲਾ ਰਹਿ ਜੂਗਾ, ਇਹ ਆਪਣੇ ਕੰਮ ਆਊਗਾ, ਤੁਹਾਨੂੰ ਦੱਸਾਂਗੇ ਕਿਵੇਂ ਕੰਮ ਆਊਗਾ। ਤੇ ਉੱਪਰ ਵਾਲਾ ਇਹ ਵਾਲਾ ਪਾਸਾ ਆਪਾਂ ਇੱਥੋਂ ਕਟਿੰਗ ਕਰ ਦਿੰਨੇ ਆ। ਲੋ ਜੀ, ਹੁਣ ਆਪਾਂ ਪਾਸਾ ਕਟਿੰਗ ਕਰ ਦਿੰਨੇ ਆ। ਪਹਿਲਾਂ ਤਾਂ ਇਹ ਕਟਿੰਗ ਕਰਦੇ ਆ। ਲੋ ਜੀ, ਇਹ ਕਟਿੰਗ ਕਰ ਦਿੱਤਾ। ਹੁਣ ਆਪਾਂ ਕਰਾਂਗੇ ਉੱਪਰ ਵਾਲਾ ਪਾਸਾ ਕਟਿੰਗ। ਲੋ ਜੀ, ਇਹ ਵੀ ਕਟਿੰਗ ਕਰ ਦਿੱਤਾ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਆਪਾਂ ਇੰਚੀ ਟੇਪ ਲੈ ਲੈਣਾ। ਇੰਚੀ ਟੇਪ ਨਾਲ ਆਪਾਂ ਨੇ 1 ਇੰਚ ਤੇ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ। 1-1 ਇੰਚ ਤੇ ਨਿਸ਼ਾਨ ਲਗਾ ਕੇ ਨਾ ਇਦਾਂ ਸਾਰੀਆਂ ਲਾਈਨਿੰਗਾਂ ਲਗਾ ਲੈਣੀਆਂ ਨੇ। 1-1 ਇੰਚ ਦਾ ਹਿਸਾਬ ਰੱਖ ਲਿਓ, ਠੀਕ ਹੈ ਜੀ, ਇਦਾਂ ਕਰਕੇ। ਲੋ ਜੀ, ਆਪਾਂ ਇਸ ਤਰ੍ਹਾਂ ਹੁਣ ਆਪਾਂ ਜੇ ਨੀਚੇ ਨਿਸ਼ਾਨ ਤਾਂ ਲਗਾ ਲਿਆ, ਹੁਣ ਆਪਾਂ ਇਹ ਨਿਸ਼ਾਨ ਆਪਾਂ ਉੱਤੇ ਦੇ ਨਾਲ ਮਿਲਾ ਦਿੰਦੇ ਆ। ਜਿਹੜਾ ਆ ਇੰਨਾ ਉੱਪਰਲਾ ਪਾਸਾ, ਜਿਹੜਾ ਆ ਇੰਨਾ ਉੱਪਰਲਾ ਪਾਸਾ ਆਪਾਂ ਨੇ ਇਹ ਮਤਲਬ ਕਿ ਨਿਸ਼ਾਨ ਇਹ ਲਗਾਇਆ ਵੀ ਆਪਾਂ ਨੇ ਜਿਹੜਾ ਆ ਨਿਸ਼ਾਨੀਆਂ ਨੇ, ਇਹ ਨਿਸ਼ਾਨੀਆਂ ਹਿਸਾਬ ਨਾਲ ਮਤਲਬ ਕਿ ਇੱਥੇ ਤੱਕ ਕਟਿੰਗ ਕਰਨੀ ਆ ਤੇ ਉੱਪਰ ਵਾਲੇ ਪਾਸੇ ਨੂੰ ਕਟਿੰਗ ਨਹੀਂ ਕਰਨਾ, ਇਹ ਪਾਸਾ ਆਪਾਂ ਨੇ ਛੱਡਣਾ ਹੈ। ਲੋ ਜੀ, ਇਹਦੀ ਆਪਾਂ ਹੁਣ ਕਟਿੰਗ ਕਰਦੇ ਆ ਇਦਾਂ ਕਰਕੇ, ਠੀਕ ਹੈ ਜੀ।
ਲਓ ਜੀ, ਇਦਾਂ ਕਰਕੇ ਆਪਾਂ ਸਾਰੀ ਬਨੈਣ ਕਟਿੰਗ ਕਰ ਲਈ ਹੈ। ਜੇ ਤੁਹਾਡੇ ਲਈ ਕੋਈ ਸ਼ਰਟ ਪਈ ਹੋਊਗੀ ਵਾਈਟ ਕਲਰ ਦੀ ਜਾਂ ਫਿਰ ਬਾਹਾਂ ਵਾਲੀ ਬਨੈਣ ਹੋਊਗੀ, ਉਹਨੂੰ ਵੀ ਇਦਾਂ ਹੀ ਕਟਿੰਗ ਕਰ ਲੈਣਾ। ਤੇ ਜਿਹੜਾ ਆਪ ਸਾਈਡ ਤੇ ਰਹਿ ਗਿਆ, ਇਹਨੂੰ ਆਪਾਂ ਵਿਚਾਲੋਂ ਕੱਟ ਲੈਣੇ ਆ। ਲਓ ਜੀ, ਠੀਕ ਹੈ ਜੀ। ਹੁਣ ਜਿਹੜੀਆਂ ਆਪਣੀਆਂ ਇਹ ਰੱਸੀਆਂ ਜਿਹੜੀਆਂ, ਉਹਨੂੰ ਇਦਾਂ ਕਰਕੇ ਖਿੱਚ ਲੈਣਾ। ਜਿਹੜੀਆਂ ਮਤਲਬ ਕਿ ਪੱਟੀ ਬਿਲਕੁਲ ਆਪਣੀਆਂ ਬਰੀਕ ਹੋ ਜਾਣਗੀਆਂ ਇਹ ਇਦਾਂ ਕਰਕੇ। ਲੋ ਜੀ, ਇਹ ਹੋ ਗਿਆ ਆਪਣਾ ਇੱਕ ਪਾਸਾ। ਤੇ ਹੁਣ ਆਪਣੇ ਲਵੇ ਇਹ ਬਾਹਾਂ ਵਾਲੀ ਬਨੈਣ ਪਈ ਸੀ, ਇਹਦਾ ਵੀ ਤੁਹਾਨੂੰ ਆਪਾਂ ਇਸਤੇਮਾਲ ਦੱਸਦੇ ਆ ਕਿਵੇਂ ਕਰਨਾ। ਐਵੇਂ ਇਹਦਾ ਹੀ ਇਸਤੇਮਾਲ ਕਰਨਾ। ਜਿਹੜੀ ਇਹ ਬਨੈਣ ਆ, ਠੀਕ ਹੈ ਜੀ, ਇਹਨੂੰ ਆਪਾਂ ਉੱਪਰੋਂ ਕਟਿੰਗ ਕਰ ਦਿੰਨੇ ਆ। ਇਦਾਂ ਹੀ ਆਪਾਂ ਨੀਚੋਂ ਕਟਿੰਗ ਕਰ ਲੈਂਦੇ ਆ। ਇਹਨੂੰ ਵੀ ਆਪਾਂ ਇਦਾਂ ਹੀ ਕਟਿੰਗ ਕਰ ਲੈਣੀ ਹੈ ਜੀ। ਲਓ ਜੀ, ਇਹ ਵੀ ਆਪਾਂ ਨੇ ਵੱਡੀ ਬਨੈਣ ਵੀ ਇਦਾਂ ਹੀ ਕਟਿੰਗ ਕਰ ਲਈ ਆ ਤੇ ਜਿਹੜੀ ਦੂਜੀ ਬੱਚਿਆਂ ਵਾਲੀ ਬਨੈਣ ਸੀ, ਇਹ ਵੀ ਇਦਾਂ ਹੀ ਕਟਿੰਗ ਕਰ ਲਈ ਆ। ਤੇ ਹੁਣ ਦੋਹਾਂ ਨੂੰ ਇੱਕ ਬਰੋਬਰ ਆਪਾਂ ਇਕੱਠੇ ਧਰ ਲੈਣਾ। ਲੋ ਜੀ, ਇਦਾਂ ਆਪਾਂ ਨੇ ਇੱਕ ਬਰੋਬਰ ਇਕੱਠੇ ਧਰ ਲਏ। ਤੇ ਹੁਣ ਆਪਾਂ ਨੇ ਕੀ ਕਰਨਾ? ਜੇ ਤੁਹਾਡੇ ਕੋਲੇ ਕੋਈ ਸੋਟੀ ਵਗੈਰਾ ਹੈਗੀ ਆ ਤਾਂ ਤੁਸੀਂ ਸੋਟੀ ਵੀ ਵਰਤ ਸਕਦੇ ਹੋ। ਜੇ ਤੁਹਾਡੇ ਕੋਈ ਮਤਲਬ ਕਿ ਪਾਈਪ ਵਗੈਰਾ ਹੈਗਾ ਸਟੀਲ ਦਾ, ਇਦਾਂ ਦਾ ਪਾਈਪ ਵੀ ਯੂਜ਼ ਕਰ ਸਕਦੇ ਹੋ। ਹੁਣ ਤੁਸੀਂ ਨੇ ਕੀ ਕਰਨਾ ਹੈ ਜੀ, ਜੋ ਮਤਲਬ ਕਿ ਆਪਣੀ ਇਹ ਆਪਾਂ ਨੇ ਉੱਪਰੋਂ ਖਾਲੀ ਜਗ੍ਹਾ ਛੱਡੀ ਸੀ, ਇਹਦੇ ਉੱਤੇ ਆਪਾਂ ਨੇ ਜੋ ਮਤਲਬ ਕਿ ਆਹ ਵਾਲੀ ਚੀਜ਼ ਆ, ਇਦਾਂ ਲਪੇਟਣੀ ਆ, ਇਦਾਂ। ਇਦਾਂ ਕਰਕੇ ਸਾਰਾ ਇਹ ਆਪਾਂ ਨੇ ਫੋਲਡ ਕਰ ਲੈਣਾ। ਲੋ ਜੀ, ਬਿਲਕੁਲ ਆਪਾਂ ਫੋਲਡ ਕਰ ਲਿਆ, ਦੇਖੋ।
ਇਦਾਂ ਫੋਲਡ ਕਰ ਲਿਆ। ਹੁਣ ਜਿਹੜੀ ਆਪਾਂ ਨੇ ਬਨੈਣ ਪਹਿਲਾਂ ਕੱਟੀ ਸੀ ਜੀ, ਉਹਦੀ ਆਹ ਵਾਲੀ ਪੱਟੀ ਵਿਚਾਲੋਂ ਇਦਾਂ ਕੱਟ ਲੈਂਦੇ ਆ ਤੇ ਇਹਨੂੰ ਇਦਾਂ ਕਰਕੇ, ਇਦਾਂ ਕਰਕੇ ਸਾਰੀ ਇਹਦੇ ਉੱਤੇ ਬੰਨ੍ਹ ਲਵਾਂਗੇ ਤਾਂ ਜੋ ਇਹ ਖੁੱਲੇ ਨਾ। ਪੱਕੀ ਗੱਠ ਦੇ ਲੈਣੀ ਹੈ ਜਿਹੜੀ ਖੁੱਲੇ ਨਾ। ਇਹ ਆਪਣੇ ਮਤਲਬ ਕਿ ਜੋ ਆਪਾਂ ਨੇ ਬਣਾਇਆ ਇਹ ਪੋਚਾ ਬਹੁਤ ਵਧੀਆ ਕੰਮ ਆਉਂਦਾ। ਇਹਦੇ ਨਾਲ ਤੁਸੀਂ ਪੱਖੇ ਵਗੈਰਾ ਵੀ ਸਾਫ਼ ਕਰ ਸਕਦੇ ਹੋ ਜੀ ਗਿੱਲਾ ਕਰਕੇ, ਕਿਉਂਕਿ ਆਪਾਂ ਤੋਂ ਪੱਖੇ ਫਿਰ ਆਪਾਂ ਨੂੰ ਘੋੜੀ ਲਾਣੀ ਪੈਂਦੀ ਹੈ ਸਾਫ਼ ਕਰਨ ਵਾਸਤੇ। ਮੇਰੇ ਵਰਗੀ ਤਾਂ ਘੋੜੀ ਵੀ ਨਹੀਂ ਲੱਗਦੀ, ਮੈਂ ਤਾਂ ਮਸ਼ੀਨ ਤੇ, ਸਿਲਾਈ ਵਾਲੀ ਮਸ਼ੀਨ ਦੇ ਉੱਤੇ ਚੜ੍ਹ ਕੇ ਫਿਰ ਪੱਖਾ ਸਾਫ਼ ਕਰਦੀ ਹਾਂ। ਲੋ ਜੀ, ਦੇਖੋ, ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਆਪਣਾ ਕਿੰਨਾ ਵਧੀਆ ਮਤਲਬ ਕਿ ਪੋਚਾ ਬਣ ਕੇ ਰੈਡੀ ਹੋ ਗਿਆ। ਇਹਦੇ ਨਾਲ ਤੁਸੀਂ ਪੱਖਾ, ਛੱਤ ਵਾਲਾ ਪੱਖਾ ਵੀ ਸਾਫ਼ ਕਰ ਸਕਦੇ ਹੋ। ਜੇ ਤੁਸੀਂ ਫਲੋਰ ਤੇ ਐਦਾਂ ਪੋਚਾ ਲਗਾਉਣਾ ਚਾਹੁੰਦੇ ਹੋ, ਐਦਾਂ ਕਰਕੇ ਸਾਰੇ ਪੋਚਾ ਲੱਗ ਜਾਊਗਾ। ਜਿਵੇਂ ਬੱਚੇ ਮਾੜੀ ਮੋਟੀ ਚਾਹ ਵਗੈਰਾ ਡੋਲ ਦਿੰਦੇ ਨੇ ਜਾਂ ਰੋਟੀ ਖਾਂਦੇ ਹੋਏ ਸਬਜ਼ੀ ਸੁਬਜ਼ੀ ਡੁੱਲ ਜਾਂਦੀ ਆ, ਉਦੋਂ ਆਪਾਂ ਨੂੰ ਇੱਕ ਅਲੱਗ ਪੋਚਾ ਚਾਹੀਦਾ। ਮੇਰੇ ਅਲੱਗ ਪੋਚੇ ਤਿੰਨ ਲਾਏ ਹੋਏ ਨੇ, ਗੈਸ ਸਾਫ਼ ਕਰਨ ਵਾਸਤੇ ਅਲੱਗ ਆ, ਰਸੋਈ ਵਾਸਤੇ ਫਰਸ਼ ਤੇ ਪੋਚਾ ਲਾਉਣ ਵਾਲਾ ਅਲੱਗ ਆ ਤੇ ਕਮਰੇ ਵਾਸਤੇ ਅਲੱਗ ਪੋਚਾ। ਤੇ ਦੇਖੋ ਜੀ, ਇਹ ਮੈਂ ਪੋਚਾ ਇਦਾਂ ਰੈਡੀ ਕਰ ਲਿਆ। ਮੈਂ ਕਿਹਾ ਚਲ ਜਦੋਂ ਬੱਚੇ ਚਾਹ ਵਗੈਰਾ ਡੋਲਦੇ ਆ, ਰੋਟੀ ਵਗੈਰਾ ਖਾਣ, ਸਬਜ਼ੀ ਵਗੈਰਾ ਡੁੱਲ ਜਾਂਦੀ ਆ, ਉਹਦੇ ਵਾਸਤੇ ਆਪਣਾ ਬਿਲਕੁਲ ਐਨ ਸਾਫ਼ ਪੋਚਾ ਲੱਗੂਗਾ। ਦੇਖੋ ਜੀ, ਕਿੰਨੀ ਵਧੀਆ ਚੀਜ਼ ਬਣ ਕੇ ਰੈਡੀ ਹੋਈ ਆ। ਨਾਲੇ ਤਾਂ ਆਪਣੀਆਂ ਜੋ ਬਨੈਨਾਂ ਪਈਆਂ ਸੀ ਘਰੇ, ਉਹ ਫਟੀਆਂ ਹੋਈਆਂ, ਉਹ ਲੇਖੇ ਲੱਗ ਗਈਆਂ ਤੇ ਬਾਕੀ ਆਪਣੀ ਚੀਜ਼ ਵੀ ਪੂਰੀ ਵਧੀਆ ਬਣ ਕੇ ਤਿਆਰ ਹੋਈ ਆ। ਦੇਖੋ ਕਿੰਨਾ ਸੋਹਣਾ ਪੋਚਾ ਬਣ ਕੇ ਰੈਡੀ ਹੋਇਆ। ਆਪਾਂ ਜੇ ਬਾਜ਼ਾਰੋਂ ਪੋਚਾ ਖਰੀਦਦੇ ਆ, 50 ਰੁਪਏ 'ਚ ਇਕੱਲਾ ਪੋਚਾ ਪੋਚਾ ਮਿਲਦਾ, ਪਾਈਪ ਅਲੱਗ ਹੁੰਦਾ। ਤੇ ਜੇ ਆਪਾਂ ਵਧੀਆ 'ਚ ਲਈਏ, ਉਹੀ 450, 550 ਇਦਾਂ ਆਪਾਂ ਨੂੰ ਪੋਚੇ ਮਿਲਦੇ ਨੇ। ਤੇ ਆਪਾਂ ਘਰ ਹੀ ਪੋਚਾ ਤਿਆਰ ਕਰ ਲਿਆ ਜੀ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਮੇਰਾ ਪੋਚਾ ਕਿੱਦਾਂ ਦਾ ਲੱਗਿਆ। ਪੱਖਾ ਵੀ ਸਾਫ਼ ਕਰ ਸਕਦੇ, ਕੁਝ ਵੀ ਸਾਫ਼ ਕਰ ਸਕਦੇ ਹੋ, ਬੈੱਡ ਦੀ ਢੂੰ ਵੀ ਸਾਫ਼ ਕਰ ਸਕਦੇ ਹੋ ਇਹਦੇ ਨਾਲ। ਤੇ ਕਮੈਂਟ ਜ਼ਰੂਰ ਕਰਨਾ ਜੀ ਇੱਕ ਪਿਆਰਾ ਜਿਹਾ, ਤੇ ਲਾਈਕ ਜ਼ਰੂਰ ਕਰਿਆ ਕਰੋ। ਲਾਈਕ ਵਾਸਤੇ ਇਦਾਂ ਗੁੱਠੇ ਦਾ ਨਿਸ਼ਾਨ ਲਗਾਇਆ ਹੋਇਆ, ਬਸ ਉਹਨੂੰ ਤੁਸੀਂ ਇਦਾਂ ਕਲਿੱਕ ਕਰ ਦੇਣਾ ਤੇ ਆਪਣੇ ਆਪ ਲਾਈਕ ਹੋ ਜਾਊਗਾ। ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ। ਮੈਂ ਤੁਹਾਡੀ ਕਮੈਂਟਾਂ ਦੀ ਵੇਟ ਜ਼ਰੂਰ ਕਰਦੀ ਹਾਂ। ਜਿਹੜਾ ਵੀ ਪਿਆਰਾ ਜਿਹਾ ਕਮੈਂਟ ਕਰਿਆ ਕਰੂਗਾ, ਮੈਂ ਉਹਦਾ ਹਰ ਇੱਕ ਨਾਮ ਵੀਡੀਓ ਦੇ ਵਿੱਚ ਬੋਲਿਆ ਕਰੂੰ। ਜਿਹਦਾ ਵੀ ਕਮੈਂਟ ਆਇਆ ਕਰੂਗਾ, ਮੈਂ ਜ਼ਰੂਰ ਬੋਲਿਆ ਕਰੂੰਗੀ ਉਹਦਾ ਨਾਮ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਪੋਰਟ ਕਰਨਾ, ਆਪਣੇ ਰਿਸ਼ਤੇਦਾਰਾਂ 'ਚ ਸ਼ੇਅਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।